ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਮੈਂ ਕੱਟਣ ਲੱਗੀ ਸੀਗੀ 2.5 ਮੀਟਰ ਕੱਪੜੇ ਚੋਂ ਸਲਵਾਰ ਦੀ ਕਟਿੰਗ। ਸਲਵਾਰ ਦੀ ਕਟਿੰਗ ਕਰਾਂਗੇ ਹੁਣ। ਪਹਿਲਾਂ ਮੈਂ ਸਲਵਾਰ ਦਾ ਨਾਪ ਲੈ ਲਵਾਂਗੀ ਕਿੰਨਾ ਹੈ। ਸਲਵਾਰ ਸਾਡੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਜੀ 34 ਇੰਚ ਤਿਆਰ, ਠੀਕ ਹੈ ਜੀ, ਤੇ ਬੈਲਟ ਦੇ ਨਾਲ 34 ਇੰਚ ਤਿਆਰ ਹੈ ਜੀ। ਹੁਣ ਅਸੀਂ ਜਿਹੜੇ ਹੈਗੇ ਆ ਪੌਂਚੇ ਕੱਢਾਂਗੇ, ਠੀਕ ਹੈ ਜੀ। ਪੌਂਚੇ ਰੱਖਾਂਗੇ ਅਸੀਂ 29 ਇੰਚ, ਅੱਧਾ ਅੱਧਾ ਇੰਚ ਸਾਡਾ ਸਿਲਾਈ 'ਚ ਆ ਜਾਊਗਾ। ਤੇ ਪੌਂਚਿਆਂ ਦੀ ਚੌੜਾਈ ਜਿਹੜੀ ਹੈਗੀ ਆ ਉਹ 13 ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਤੇ ਹੁਣ ਅਸੀਂ ਕਰ ਦੇਵਾਂਗੇ ਕਟਿੰਗ। ਸਾਈਡ ਤੋਂ ਅਸੀਂ ਜਿਹੜਾ ਕੱਪੜਾ ਬਚੂਗਾ ਉਹਦੇ ਵਿੱਚ ਅਸੀਂ ਬੈਲਟ ਕੱਢ ਲਵਾਂਗੇ। ਬੈਲਟ ਅਸੀਂ ਨਾਲ ਦੀ ਨਾਲ ਹੀ ਨਿਸ਼ਾਨ ਲਗਾ ਲਿਆ। 24 ਇੰਚ ਦੀ ਅਸੀਂ ਜਿਹੜੀ ਬੈਲਟ ਹੈਗੀ ਆ ਉਹ ਕੱਢ ਲਾਂਗੇ, ਠੀਕ ਹੈ ਜੀ। ਤੇ ਆਹ ਹੋ ਗਈ ਸਾਡੀ ਜਿਹੜੀ ਪੌਂਚਿਆਂ ਦੀ ਕਟਿੰਗ ਤੇ ਬੈਲਟ ਦੀ ਕਟਿੰਗ। ਆਹ ਸਾਈਡ ਤੋਂ ਸਾਡੀ ਜਿਹੜੀ ਬੈਲਟ ਨਿਕਲ ਆਈ ਤੇ ਉਹ ਨਿਕਲ ਆਈ ਸਾਡੇ ਪੌਂਚੇ, ਪੱਲੇ ਵੀ ਕਹਿ ਦਿੰਦੇ ਨੇ, ਠੀਕ ਹੈ ਜੀ, ਗੋਡੇ ਵੀ ਕਹਿ ਦਿੰਦੇ ਨੇ। ਤੇ ਹੁਣ ਜਿਹੜਾ ਕੱਪੜਾ ਬਚਿਆ ਉਹਦੇ ਵਿੱਚੋਂ ਅਸੀਂ ਕੱਢਾਂਗੇ ਕੁੰਦੇ, ਠੀਕ ਹੈ ਜੀ। ਇਹਨੂੰ ਅਸੀਂ ਜਿਵੇਂ ਫੋਲਡ ਕੀਤਾ ਹੋਇਆ ਸੀ ਉਵੇਂ ਫੋਲਡ ਰੱਖ ਕੇ ਆਸਣ ਦੀ ਨਿਸ਼ਾਨ ਲਗਾਵਾਂਗੇ। ਆਸਣ ਜਿਹੜਾ ਅਸੀਂ ਰੱਖਣਾ ਹੈਗਾ ਜੀ ਉਹ 11 ਇੰਚ, ਮਤਲਬ 10 ਇੰਚ ਜਿਹੜਾ ਸਾਡਾ ਤਿਆਰ ਰਹਿ ਜਾਊਗਾ। ਥੱਲੇ ਨੂੰ ਜਿਹੜੀ ਅਸੀਂ ਹੁਣ ਆਸਣ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜੇ ਪੱਲੇ ਨਾਪੇ ਸੀਗੇ ਉਹ ਨਾਪ ਲਵਾਂਗੇ। ਉਹ ਰੱਖੇ ਸੀ ਅਸੀਂ 29 ਤੇ 29 ਇੰਚ ਤੇ ਨਿਸ਼ਾਨ ਲਗਾ ਕੇ ਦੂਜੀ ਸਾਈਡ ਤੋਂ ਵੀ ਸੇਮ ਅਸੀਂ 11 ਇੰਚ ਤੇ ਨਿਸ਼ਾਨ ਲਗਾ ਕੇ 29 ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਦੋਨਾਂ ਨਿਸ਼ਾਨਾਂ ਨੂੰ ਆਪਸ 'ਚ ਜਿਹੜਾ ਹੈਗਾ ਜੀ ਅਸੀਂ ਮਿਲਾ ਦੇਵਾਂਗੇ। ਤੇ ਹੁਣ ਅਸੀਂ ਕਰ ਲਵਾਂਗੇ ਕਟਿੰਗ, ਠੀਕ ਹੈ ਜੀ। ਜਿੱਦਾਂ ਜਿੱਦਾਂ ਅਸੀਂ ਨਿਸ਼ਾਨ ਲਗਾਏ ਸੀ, ਮਾਰਕਿੰਗ ਕਰੀ ਸੀ, ਉੱਦਾਂ ਉੱਦਾਂ ਅਸੀਂ ਕਟਿੰਗ ਕਰ ਲਵਾਂਗੇ। ਆਹ ਸਾਡੇ ਜਿਹੜੇ ਹੈਗੇ ਆ ਕੁੰਦੇ ਨਿਕਲ ਗਏ, ਜਿਹੜਾ ਜੁਆਇੰਟ ਸਾਈਡ ਹੈ ਉਹ ਅਸੀਂ ਕਟਿੰਗ ਕਰ ਲਵਾਂਗੇ ਜੀ, ਠੀਕ ਹੈ ਜੀ। ਇਹ ਸਲਵਾਰ ਬਹੁਤ ਹੀ ਘੱਟ ਕੱਪੜੇ।